ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੱਸਦੀ ਕਿ ਤਸਵੀਰਾਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੀਆਂ ਨੇ, ਜਿੱਥੇ ਕਿ police ਦੇ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਹੈ। ਅੱਧੀ ਰਾਤ ਸੜਕਾਂ ਤੇ police ਹੀ police ਜਿਹੜੀ ਕਿ ਨਜ਼ਰ ਆਈ ਹੈ। ਦੱਸਦੀ ਕਿ ਡੀਜੀਪੀ ਗੌਰਵ ਯਾਦਵ ਖੁਦ ਜਿਹੜਾ ਕਿ ਸ਼ਹਿਰਾਂ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਜਾਇਜ਼ਾ ਲਿਆ। ਦੱਸਦੀ ਕਿ ਵਿਸਾਖੀ ਦਾ ਜਿਹੜਾ ਤਿਉਹਾਰ ਹੈ, ਤੇਰਾਂ ਅਪ੍ਰੈਲ ਨੂੰ ਬਹੁਤ ਹੀ ਧੂਮਧਾਮ ਦੇ ਨਾਲ ਜਿਹੜਾ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਹੈ ਔਰ ਦੱਸਦੀ ਹੈ ਕਿ ਕੱਲ ਜਿਹੜਾ ਕਿ ਵਿਸਾਖੀ ਦਾ ਤਿਉਹਾਰ ਹੈ, ਤਾਂ ਉਸ ਤੋਂ ਪਹਿਲਾਂ ਹੀ police ਦੇ ਵੱਲੋਂ ਕਈ ਵੱਡੇ ਸ਼ਹਿਰਾਂ ਦੇ ਵਿੱਚ ਜਿਹੜਾ ਸਰਚ ਅਭਿਆਨ ਚਲਾਇਆ ਗਿਆ। ਅੰਮ੍ਰਿਤਸਰ, ਲੁਧਿਆਣਾ, ਪਟਿਆਲਾ ਦੇ ਵਿੱਚ ਜਿਹੜਾ ਕਿ ਆਪਰੇਸ਼ਨ ਚਲਾਇਆ ਗਿਆ, ਜਿੱਥੇ ਕਿ ਨਾਕੇਬੰਦੀ ਕੀਤੀ ਗਈ ਹੈ ਔਰ ਨਾਕੇਬੰਦੀ ਦੌਰਾਨ ਹਰ ਇੱਕ ਜਿਹੜੇ ਵਾਹਨ ਸੀ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਦੱਸਦੀ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਵੀ police ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਔਰ ਉੱਥੇ ਤੁਹਾਨੂੰ ਇਹ ਵੀ ਦੱਸਦੀ ਕਿ ਇਹਨਾਂ ਕਾਰਵਾਈਆਂ ਦੇ ਦੌਰਾਨ ਕਈ ਜਿਹੜਾ ਵੱਡੀ ਮਾਤਰਾ ਦੇ ਵਿੱਚ ਨਸ਼ਾ ਵੀ ਬਰਾਮਦ police ਨੂੰ ਹੋਇਆ ਹੈ। ਤਾਂ ਹੁਣ ਬੀਤੀ ਰਾਤ ਜਿਹੜਾ ਕਿ ਵੱਡੇ ਅਫਸਰ ਨੇ ਉਹ ਸੜਕਾਂ ਤੇ ਉਤਰੇ ਸੀ, ਜਿੱਥੇ ਕਿ ਸਰਚ ਅਭਿਆਨ ਚਲਾਇਆ ਗਿਆ ਹੈ, ਕੱਲੇ ਕੱਲੇ ਵਾਹਨ ਦੀ ਤਲਾਸ਼ੀ ਲਈ ਗਈ ਹੈ। ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਚੱਲ ਰਹੀ ਮੁਹਿੰਮ ਦੇ ਹਿੱਸੇ ਵਜੋਂ ਸ਼ੁੱਕਰਵਾਰ ਰਾਤ ਨੂੰ ਆਪਰੇਸ਼ਨ ਸਤਰਕ ਚਲਾਇਆ ਗਿਆ ਹੈ। ਇਸ ਦੀ ਜਾਂਚ ਲਈ ਡੀਜੀਪੀ ਗੌਰਵ ਯਾਦਵ ਖੁਦ ਰਾਤ ਨੂੰ ਸੜਕਾਂ ਤੇ ਨਿਕਲੇ ਤੇ ਇਸ ਦੌਰਾਨ ਉਹਨਾਂ ਨੇ ਖੁਦ ਜਲੰਧਰ ਅਤੇ ਅੰਮ੍ਰਿਤਸਰ ਦੇ ਵਿੱਚ ਅੱਧੀ ਰਾਤ ਨੂੰ police ਦੇ ਵੱਲੋਂ ਕੀਤੀ ਜਾ ਰਹੀ ਨਾਕਾਬੰਦੀ ਦਾ ਅਚਨਚੇਤ ਨਿਰੀਖਣ ਵੀ ਕੀਤਾ। ਇਸੇ ਦੌਰਾਨ ਲੁਧਿਆਣਾ ਦੇ ਵਿੱਚ ਏਡੀਜੀਪੀ ਏਐਸ ਰਾਏ ਅਤੇ police ਕਮਿਸ਼ਨਰ ਸਵਪਨ ਸ਼ਰਮਾ ਨੇ ਸੰਵੇਦਨਸ਼ੀਲ ਇਲਾਕਿਆਂ ਦਾ ਮੁਆਇਨਾ ਕੀਤਾ ਹੈ। ਡੀਜੀਪੀ ਗੌਰਵ ਯਾਦਵ ਨੇ ਅੰਮ੍ਰਿਤਸਰ ਦੇ ਗੋਲਡਨ ਗੇਟ ਰੇਲਵੇ ਸਟੇਸ਼ਨ ਅਤੇ ਛੇਹਰਟਾ police ਸਟੇਸ਼ਨ ਖੇਤਰ ਦੇ ਬਾਹਰ ਸਥਾਪਿਤ ਚੌਂਕੀਆਂ ਦਾ ਨਿਰੀਖਣ ਕੀਤਾ ਅਤੇ ਮੌਕੇ ਤੇ police ਅਧਿਕਾਰੀਆਂ ਅਤੇ ਜਵਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ, ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਉਹਨਾਂ ਨੇ ਖੁਦ ਚੈਕਿੰਗ ਕੀਤੀ ਅਤੇ ਤਾਇਨਾਤ police ਮੁਲਾਜ਼ਮਾਂ ਦਾ ਮਨੋਬਲ ਵਧਾਇਆ ਹੈ। ਜਲੰਧਰ ਦੇ ਵਿੱਚ ਡੀਜੀਪੀ ਯਾਦਵ ਨੇ ਪਿਮਸ ਹਸਪਤਾਲ ਅਤੇ police ਸਟੇਸ਼ਨ ਸੱਤ ਦੇ ਨੇੜੇ ਚੈੱਕ ਪੋਸਟ ਤੇ ਚੈਕਿੰਗ ਕੀਤੀ। ਇਸ ਦੌਰਾਨ ਉਹਨਾਂ ਨੇ police ਅਧਿਕਾਰੀਆਂ ਅਤੇ ਚੈੱਕ ਪੋਸਟ ਤੇ ਮੌਜੂਦ ਲੋਕਾਂ ਦੇ ਨਾਲ ਵੀ ਮੁਲਾਕਾਤ ਕੀਤੀ। ਲੋਕਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਭਰੋਸਾ ਦਿੱਤਾ ਕਿ ਪੰਜਾਬ ਨੂੰ ਜਲਦੀ ਹੀ ਨਸ਼ਾ ਮੁਕਤ ਕਰ ਦਿੱਤਾ ਜਾਵੇਗਾ। ਉੱਥੇ ਦੱਸਦੀ ਕਿ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਤਿਉਹਾਰਾਂ ਦੇ ਸੀਜ਼ਨ ਦੇ ਦੌਰਾਨ ਸੁਰੱਖਿਆ ਵਿਵਸਥਾ ਨੂੰ ਮਜ਼ਬੂਤ ਕਰਨ ਦੇ ਲਈ ਆਪਰੇਸ਼ਨ ਸਤਰਕ ਚਲਾਇਆ ਜਾ ਰਿਹਾ ਹੈ। ਇਸ ਇਸ ਤਹਿਤ ਉਹ ਖੁਦ ਨਾਕਿਆਂ ਤੇ ਜਾ ਕੇ ਚੈਕਿੰਗ ਕਰ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਪਿਛਲੇ ਇੱਕ ਮਹੀਨੇ ਦੇ ਵਿੱਚ ਪੰਜਾਬ police ਨੇ ਕਈ ਵੱਡੀਆਂ ਸਫਲਤਾਵਾਂ ਹਾਸਲ ਕੀਤੀਆਂ ਨੇ, ਕਈ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਵੱਡੇ ਗਰੋਹਾਂ ਦਾ ਪਰਦਾਫਾਸ਼ ਕੀਤਾ ਗਿਆ। ਡੀਜੀਪੀ ਨੇ ਕਿਹਾ ਕਿ ਡਰੋਨਾਂ ਰਾਹੀਂ ਨਸ਼ੀਲੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣ ਦੇ ਲਈ ਇੱਕ ਐਂਟੀ ਡਰੋਨ ਸਿਸਟਮ ਸ਼ੁਰੂ ਕੀਤਾ ਗਿਆ, ਜੋ ਕਿ ਬਹੁਤ ਪ੍ਰਭਾਵਸ਼ਾਲੀ ਸਾਬਿਤ ਹੋ ਰਿਹਾ। ਇਸ ਤੋਂ ਇਲਾਵਾ ਸਰਹੱਦੀ ਖੇਤਰਾਂ ਦੇ ਵਿੱਚ ਨਿਗਰਾਨੀ ਵਧਾਉਣ ਦੇ ਲਈ ਲਗਭਗ ਇੱਕੀ ਸੌ ਕੈਮਰੇ ਲਗਾਏ ਜਾਣਗੇ ਤਾਂ ਜੋ ਨਸ਼ਾ ਤਸਕਰਾਂ ਨੂੰ ਪੂਰੀ ਤਰ੍ਹਾਂ ਫੜਿਆ ਜਾ ਸਕੇ। ਤਾਂ ਨਾਕਿਆਂ ਦੀ ਜਾਂਚ ਕਰਨ ਤੋਂ ਬਾਅਦ ਡੀਜੀਪੀ ਗੌਰਵ ਯਾਦਵ ਨੇ ਸਰਹੱਦੀ ਇਲਾਕਿਆਂ ਦਾ ਵੀ ਦੌਰਾ ਕੀਤਾ, ਜਿੱਥੇ ਚੈਕਿੰਗ ਮੁਹਿੰਮ ਚੱਲ ਰਹੀ ਹੈ। ਉਹਨਾਂ ਨੇ ਉੱਥੇ ਤਿਆਰੀਆਂ ਦਾ ਜਾਇਜ਼ਾ ਲਿਆ ਤੇ police ਅਧਿਕਾਰੀਆਂ ਅਤੇ ਜਵਾਨਾਂ ਦਾ ਹੌਸਲਾ ਵੀ ਵਧਾਇਆ।
ਜਿਹੜਾ ਨਾਈਟ ਡੋਮੀਨੇਸ਼ਨ ਆਪਰੇਸ਼ਨ ਹੁੰਦਾ ਹੈ, ਰੋਜ਼ ਰਾਤ ਨੂੰ ਸਾਰੇ ਸਾਰੇ ਜ਼ਿਲ੍ਹਿਆਂ 'ਚ ਇੱਕ ਡਿਫਾਈਨਡ ਨਫਰੀ ਜਿਹੜੀ ਹੈਗੀ, ਉਹ ਰਾਤੀ ਗਸ਼ਤ ਤੇ ਨਾਕੇ ਲਾਉਂਦੀ ਹੈ। ਸੋ ਅੱਜ keeping in mind Vaisakhi festival and ਸਾਡੇ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਆਫੀਸਰਸ, ਅਸੀਂ ਇੱਕ ਇੱਕ ਸੀਨੀਅਰ ਆਫੀਸਰ ਇੱਕ ਜ਼ਿਲ੍ਹੇ ਨੂੰ ਅਲਾਟ ਕੀਤਾ ਹੈ। ਸੋ ਇੱਕ ਵੱਡੇ ਪੱਧਰ ਤੇ ਅਸੀਂ ਨਾਈਟ ਡੋਮੀਨੇਸ਼ਨ ਆਪਰੇਸ਼ਨ ਕਰ ਰਹੇ ਹਾਂ। ਸੋ ਉਹ ਅਚਨਚੇਤ ਮੈਂ ਜਲੰਧਰ, I thought I'll also come and just have a look at what is happening at the ground level.
ਅ, ਕਿਉਂਕਿ ਤੁਸੀਂ ਜ਼ਿਕਰ ਕਰ ਰਹੇ ਹੋ ਸਰ ਵਿਸਾਖੀ ਦਾ, ਕੀ ਕੋਈ ਡਿਫਾਈਨ ਅਲਰਟ ਵੀ ਹੈਗਾ ਵਿਸਾਖੀ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ, ਜੋ ਇੰਨਾ ਪੰਜਾਬ ਪੁਲਿਸ ਵੱਲੋਂ ਇੰਨੀ ਵੱਡੀ ਮੁਹਿੰਮ ਛੇੜੀ ਗਈ ਹੈ?
ਦੇਖੋ ਜੀ, ਅਸੀਂ ਅਲਰਟਸ ਆਰ ਆਲਸੋ there, ਕਿਉਂਕਿ ਕਾਫੀ ਜਿਹੜਾ ਹੈਗਾ, ਇਹ ਜਿਹੜਾ ਸਾਡਾ ਇੰਟਰਨੈਸ਼ਨਲ ਬਾਰਡਰ ਹੈ, ਜਿਹੜਾ ਪਾਕਿਸਤਾਨ ਕਾਫੀ ਸਰਗਰਮ ਹੈ। ਸੋ ਪਾਕਿਸਤਾਨ ਵੱਲੋਂ, ਪਾਕਿਸਤਾਨ ਦੀ ਆਈਐਸਆਈ ਵੱਲੋਂ ਭਾਰਤ ਦੇ ਵਿੱਚ ਡਿਸਟਰਬੈਂਸਸ ਕਰਨ ਦੀ ਪੂਰੀ ਕੋਸ਼ਿਸ਼ ਹੈਗੀ। ਸੋ ਪੰਜਾਬ ਪੁਲਿਸ ਉਹਦੇ ਲਈ ਗੀਅਰਡ ਅਪ ਹੈਗੀ ਕਿ ਜਿਹੜੇ ਪੰਜਾਬ ਨੂੰ ਸੁਰੱਖਿਅਤ ਤੇ ਮਹਿਫੂਜ਼ ਅਸੀਂ ਰੱਖਾਂਗੇ, ਤੇ ਉਸ ਲਈ ਸਾਡੀ ਜਿਹੜੀ ਅਹ, ਇਹ ਜਿਹੜੀ night domination is part of that ongoing exercise.
Happy Passian ਹੋਵੇ, ਚਾਹੇ ਸ਼ਹਿਜ਼ਾਦ ਭੱਟੀ ਹੋਵੇ, ਚਾਹੇ ਅ, ਜਿਹੜੇ ਬੰਬੇ ਦੇ ਇੰਨੇ ਵੱਡੇ ਘਟਨਾ ਨੂੰ ਅੰਜਾਮ ਦੇਣ ਵਾਲੇ ਗੈਂਗਸਟਰ ਹੋਣ, ਇਹਨਾਂ ਸਾਰਿਆਂ ਦਾ ਨੈਕਸਸ ਅੱਜ ਪੰਜਾਬ ਪੁਲਿਸ ਨੇ ਦੱਸਿਆ ਕਿ ਇਹ ਇਕੱਠੇ ਹੋ ਰਹੇ ਨੇ, ਜਿਹੜਾ ਬੜਾ ਖਤਰਨਾਕ ਪੰਜਾਬ ਲਈ ਸਾਬਤ ਹੋ ਸਕਦਾ, ਤੇ ਪੰਜਾਬ ਪੁਲਿਸ ਕਿਵੇਂ ਟੈਕਲ ਕਰੇਗੀ ਉਹਨਾਂ ਨੂੰ?
ਦੇਖੋ ਜੀ, ਇਹ ਜਿਹੜੇ ਇਸ ਤਰ੍ਹਾਂ ਦੇ ਐਲੀਮੈਂਟਸ ਹੈਗੇ, Punjab Police is fully capable of dealing with them. We have dealt with them in the past, ਤੇ ਹਜੇ ਵੀ ਸਾਡੀ ਜਿਹੜੀ ਇੰਟੈਲੀਜੈਂਸ ਕਲੈਕਸ਼ਨ ਮਸ਼ੀਨਰੀ ਹੈਗੀ, ਉਹ ਐਕਟਿਵ ਹੈਗੀ। ਸਾਡਾ ਸਾਰੀ ਏਜੰਸੀਜ਼ ਨਾਲ ਸਾਡਾ ਚੰਗਾ ਤਾਲਮੇਲ ਹੈ, ਐਡਜੋਇਨਿੰਗ ਸਟੇਟਸ ਨਾਲ ਸਾਡਾ ਤਾਲਮੇਲ ਹੈਗਾ, ਬੀਐਸਐਫ ਦੇ ਨਾਲ। ਤੋਂ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੇ ਨੈਸ਼ਨਲ ਸਿਕਿਉਰਿਟੀ ਨੂੰ ਅਸੀਂ ਇਸ ਨੂੰ ਇੱਕ ਇੱਕ ਬਹੁਤ ਸਿਨਰਜਾਈਜ਼ਡ ਤਰੀਕੇ ਨਾਲ ਇਸ ਨੂੰ ਹੈਂਡਲ ਕਰ ਰਹੇ ਹਾਂ।
ਕਿਹਾ ਜਾ ਸਕਦਾ ਡਰੱਗਸ ਆਪਰੇਸ਼ਨ ਜਿਹੜੀ ਕਰ ਰਹੀ ਹੈ ਪੰਜਾਬ ਪੁਲਿਸ, ਉਹਦੇ ਕਰਕੇ ਆਈਐਸਆਈ ਜਿੱਦਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ?
ਦੇਖੋ, ਬੌਖਲਾਹਟ ਤੇ ਹੁੰਦੀ ਹੈ ਜੀ ਜਦੋਂ ਉਹਨਾਂ ਦੀ ਇਨਕਮ ਘਟੀ ਹੈ, ਕਿਉਂਕਿ ਸਾਡੇ ਕੋਲ ਬੜੀ ਬੜੀ ਕਨਫਰਮਡ ਰਿਪੋਰਟਸ ਹੈਗੀਆਂ ਕਿ ਜਿਹੜੀ ਸਟਰੀਟ ਪ੍ਰਾਈਸ ਹੈ ਡਰੱਗਸ ਦੀ, ਉਹ ਵਧੀ ਹੈ, ਡਰੱਗਸ ਦੀ ਅਵੇਲੇਬਿਲਟੀ ਘਟੀ ਹੈ, ਕਿ ਜਿਹੜੇ ਜਿਹੜੇ ਸਾਡੇ ਕੂਰੀਅਰਸ ਡਰੱਗਸ ਜਿਹੜੇ ਕਨਸਾਈਨਮੈਂਟਸ ਚੱਕਦੇ ਆ, ਉਹ ਉਹ ਹੁਣ ਹਿਚਕਦੇ। ਇਨਫੈਕਟ ਜਿਹੜੇ ਡਰੋਨ ਕਨਸਾਈਨਮੈਂਟਸ we, there is a shift towards smaller drones. So all this ਜਿਹੜਾ ਇੱਕ ਇਕਨੋਮਿਕ ਮਾਡਲ ਹੈ which is thriving on the drugs trade, ਉਸ ਨੂੰ ਇੱਕ ਵੱਡਾ ਸੈਟਬੈਕ ਪਹੁੰਚਿਆ। ਆਫ ਕੋਰਸ ਇਹ ਸਾਡੇ ਲਈ ਵੀ ਚੈਲੰਜ ਹੈ ਕਿ ਇਸ ਨੂੰ ਅੱਗੇ ਜਾਰੀ ਰੱਖਣਾ ਹੈ, ਸੋ that ਇਹ ਜਿਹੜੇ ਇਸ ਤੋਂ ਇਕਨੋਮਿਕ ਪ੍ਰੋਫਿਟ ਹੈ, ਤਾਂ ਹੀ ਸਾਡਾ ਬਹੁਤ ਜ਼ਿਆਦਾ ਜ਼ੋਰ ਜਿਹੜੇ ਹਵਾਲਾ ਨੈਟਵਰਕਸ ਨੂੰ ਬਸਟ ਕਰਨ ਤੇ ਹੈਗਾ ਕਿ ਜਿਹੜੇ ਇਹਦੇ
ਤੁਹਾਡੀ ਜਿਸ ਤਰ੍ਹਾਂ ਸਰ ਤੁਸੀਂ ਦੱਸਿਆ ਕਿ ਡਰੱਗ ਟ੍ਰੈਫਿਕਿੰਗ ਨੂੰ ਰੋਕਣ ਲਈ ਜਾਂ ਜੋ ਤੁਹਾਡੀ ਐਂਟੀ ਡਰੱਗ ਡਰਾਈਵ ਚੱਲ ਰਹੀ ਹੈ, ਉਹਨੂੰ ਲੈ ਕੇ ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਇਨਸੀਡੈਂਟ ਦਿਖ ਰਹੇ ਨੇ, ਚਾਹੇ ਉਹ ਗ੍ਰੇਨੇਡ ਅਟੈਕਸ ਹੋਣ ਜਾਂ ਲਾਅ ਐਂਡ ਆਰਡਰ ਸਥਿਤੀ ਨਾਲ ਬਹੁਤ ਸਾਰੇ ਅ, ਜੋ ਵੀ ਇਸ਼ੂਜ਼ ਹੋਏ ਨੇ, ਇਹਨੂੰ ਲੈ ਕੇ ਪੰਜਾਬ ਦੀ ਪਬਲਿਕ ਦੇ ਵਿੱਚ ਜੋ ਇੱਕ ਥ੍ਰੈਟ ਪਰਸੈਪਸ਼ਨ ਬਣੀ, ਉਹਨੂੰ ਬਤੌਰ ਡੀਜੀਪੀ ਅੱਜ ਤੁਸੀਂ ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਤੁਸੀਂ ਚੈਕਿੰਗ ਵੀ ਕਰ ਰਹੇ ਹੋ, ਜੋ ਮਾਹੌਲ ਬਣਿਆ ਹੋਇਆ, ਤੁਸੀਂ ਅੱਜ ਪੰਜਾਬ ਦੀ ਪਬਲਿਕ ਨੂੰ ਕੀ ਐਡਰੈਸ ਕਰਨਾ ਚਾਹੋਗੇ?
ਮੈਂ ਪਬਲਿਕ ਨੂੰ ਕਹਾਂਗਾ ਜੀ, you should feel secure and safe, ਤੇ ਇਕੱਠੇ ਇਕੱਠੇ ਹੋ ਕੇ ਪਬਲਿਕ ਤੇ ਪੁਲਿਸ ਅਸੀਂ ਪੰਜਾਬ ਨੂੰ ਐਬਸੋਲੂਟਲੀ ਸੇਫ ਰੱਖਾਂਗੇ ਜੀ।
ਜਲੰਧਰ ਬਾਰੇ ਕੀ ਰਿਪੋਰਟ ਹੈ?
ਜਿਹੜਾ ਡਰੱਗਸ ਦੀ ਜਿਹੜੀ ਫੰਡਿੰਗ ਹੋ ਰਹੀ ਹੈ।
ਜਲੰਧਰ ਦੇ ਵਿੱਚ ਪਿੱਛੇ ਜੇ ਗ੍ਰੇਨੇਡ ਅਟੈਕ ਹੋਇਆ, ਉਸ ਨੂੰ ਲੈ ਕੇ ਅਲਰਟ ਹੈ ਜਾਂ ਕੁਝ ਹੈ? ਤੁਹਾਨੂੰ ਲੱਗਦਾ ਹੈ ਜਿਹੜੀ ਫ੍ਰਿਸਕਿੰਗ ਹੈ ਉਸ ਕਰਕੇ ਤਾਂ ਨਹੀਂ?
ਨਹੀਂ, ਅ, ਦੇਖੋ ਜੀ, ਇੱਕ ਓਵਰਆਲ ਅਸੀਂ ਜਲੰਧਰ ਦੀ ਦੇ ਲੋਕਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹਾਂਗਾ ਕਿ you are secure, Punjab police ਤੁਹਾਡੇ ਨਾਲ ਹੈ। ਸੋ ਇਸ ਲਈ ਵੀ ਅਸੀਂ ਚਾਹੁੰਦੇ ਕਿ ਸਾਡੀ ਇੱਕ ਵਿਜ਼ੀਬਲ ਪ੍ਰੈਜ਼ੈਂਸ ਸਾਡੀ ਸੜਕਾਂ ਤੇ ਹੋਣੀ ਚਾਹੀਦੀ, ਬਟ ਅਦਰਵਾਈਜ਼ ਅਸੀਂ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ, ਉਹ ਇੱਕ ਐਡਵਾਂਸ ਸਟੇਜ ਤੇ, ਤੇ ਅਸੀਂ ਸਾਰਿਆਂ ਸਾਰੀ ਏਜੰਸੀਜ਼ ਦੇ ਨਾਲ ਤਾਲਮੇਲ ਬਣਾ ਕੇ ਤੇ ਅਸੀਂ ਸ- ਇੱਕ ਸਾਇੰਟੀਫਿਕ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਛੇਤੀ ਅਸੀਂ ਜਿਹੜੀ ਹੈਗੀ ਉਸ ਨੂੰ ਮੁਕੰਮਲ ਕਰਾਂਗੇ।
ਇੱਕ ਆਰਗੇਨਾਈਜ਼ ਕ੍ਰਾਈਮ ਨੂੰ ਲੈ ਕੇ ਬੜੀ ਗੱਲ ਹੁੰਦੀ ਹੈ ਪੰਜਾਬ ਦੇ ਵਿੱਚ ਕਿ ਆਰਗੇਨਾਈਜ਼ ਕ੍ਰਾਈਮ ਹੋ ਰਿਹਾ ਆ, ਔਰ ਜਿਵੇਂ ਕਿਹਾ ਨੇ ਪੁੱਛਿਆ ਵੀ ਹੈਪੀ ਪਾਸ਼ੀਆ ਹੋਵੇ, ਵੀ ਸ਼ਾਨ ਅਖਤਰ ਹੋਣ, they being gathered for a big thing.
Shahzad Bhatti.
ਇਹ ਕਿਵੇਂ ਕਿਵੇਂ ਇਸ ਨੂੰ ਬਸ ਕਰਨਾ ਹੈ, ਕੁਝ ਹੈ?
ਦੇਖੋ ਜੀ ਦੇਖੋ ਜੀ ਕਾਫੀ ਅਸੀਂ ਆਰਗੇਨਾਈਜ਼ਡ ਕ੍ਰਾਈਮ ਤੇ ਸਾਡੇ ਕਾਫੀ ਸਾਡਾ ਸਕਸੈਸ ਰਿਹਾ ਹੈ। ਅਸੀਂ ਜਿਹੜੇ ਜਿਹੜੇ ਇਹਨਾਂ ਦੇ ਇੱਕ ਮੈਪਿੰਗ ਕਰਕੇ ਜਿਹੜੇ ਡਿਫਰੈਂਟ ਨੈਟਵਰਕਸ ਹੈ, ਉਹਨਾਂ ਨੂੰ ਮੈਪ ਕੀਤਾ ਹੈ, ਜਿਹੜੇ ਇਹਨਾਂ ਦੇ ਬਾਹਰ ਬੈਠੇ ਨੋਡਸ ਹੈਗੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਹੈ ਤੇ ਉਹਨਾਂ ਦੇ ਜਿਹੜੇ ਇੱਥੇ ਜਿਹੜੇ ਅਹ, ਜਿਹੜੇ ਲੋਕ ਕੰਟੈਕਟ ਦੇ ਵਿੱਚ ਹੈ, ਉਹਨਾਂ ਦੇ ਖਿਲਾਫ ਬਹੁਤ ਕੰਸਰਟਡ ਐਕਸ਼ਨ ਹੋਇਆ ਹੈ।
ਕੋਟ ਮੁਹੰਮਦ ਖਾਂ ਪਿੰਡ ਦੇ ਵਿੱਚ ਇੱਕ ਬੜੀ ਅਹ, ਮੰਦਭਾਗੀ ਘਟਨਾ ਵਾਪਰੀ, ਜਿਵੇਂ ਐਸਆਈ ਚਰਨਜੀਤ ਸਿੰਘ ਸ਼ਹੀਦ ਹੋਏ ਉੱਥੇ। ਉਹਨੂੰ ਲੈ ਕੇ ਤੁਹਾਡੀ ਹੁਣ ਤੱਕ ਇਨਵੈਸਟੀਗੇਸ਼ਨ, ਅਠਾਰਾਂ ਲੋਕ ਕਹੇ ਜਾ ਰਹੇ ਕਿ ਅਰੈਸਟ ਕਰ ਰਹੇ ਨੇ। ਕਿਵੇਂ ਸਰ ਉਹ ਉਸ ਘਟਨਾ ਨੂੰ ਤੁਸੀਂ ਦੇਖ ਰਹੇ ਹੋ ਔਰ ਅੱਗੇ ਕੀ ਐਕਸ਼ਨ ਹੋ ਸਕਦੇ ਨੇ?
ਤੇ ਉਹ ਦੇਖੋ ਜੀ, ਬਹੁਤ ਅਨਫੋਰਚੂਨੇਟ ਇਨਸੀਡੈਂਟ ਸੀ ਕਿ ਸਾਡਾ ਇੱਕ ਬਹਾਦਰ ਪੰਜਾਬ ਪੁਲਿਸ ਦਾ ਮੈਂਬਰ ਸ਼ਹੀਦ ਹੋਇਆ। ਇਨਫੈਕਟ ਮੈਂ ਕੱਲ ਉਹਨਾਂ ਦਾ ਸੰਸਕਾਰ ਵੀ ਅਟੈਂਡ ਕਰਾਂਗਾ ਤੇ ਅਸੀਂ ਜਿਹੜਾ ਉਹ- ਉਹਨਾਂ ਦੇ ਪਰਿਵਾਰ ਦੇ ਨਾਲ, ਪੁਲਿਸ ਇੱਕ ਫੈਮਿਲੀ ਹੈ, ਅਸੀਂ ਉਹਨਾਂ ਦੇ ਨਾਲ ਖੜੇ ਹੈਗੇ। ਸੀਐਮ ਸਾਹਿਬ ਨੇ ਵੀ ਅਨਾਉਂਸ ਕੀਤਾ ਹੈ ਜਿਹੜਾ ਐਕਸ ਗ੍ਰੇਸ਼ੀਆ, ਅਸੀਂ ਪਰਿਵਾਰ ਦਾ ਪੂਰਾ ਧਿਆਨ ਰੱਖਾਂਗੇ। ਇਨਵੈਸਟੀਗੇਸ਼ਨ ਦੇ ਵਿੱਚ ਜੇ ਕੋਈ ਵੀ ਇਨਵੋਲਵਡ ਹੈ, ਉਸ ਦੇ ਖਿਲਾਫ ਜੋ ਲੀਗਲ ਕਾਰਵਾਈ ਹੈ, ਉਹ ਕੀਤੀ ਜਾਊਗੀ ਜੀ।
ਮੈਸੇਜ ਬੜਾ ਰੋਂਗ ਜਾਂਦਾ ਇਸੇ ਘਟਨਾ ਨੂੰ ਲੈ ਕੇ ਵੀ ਅਹ, ਦੋ ਪਰਿਵਾਰ ਸੀਗੇ ਆਪਸ ਹੀ, ਉਹ ਕਹਿ ਗਏ ਔਰ ਇੱਕ ਇੱਕ ਐਸਆਈ ਦਾ ਜਿਹੜਾ ਆ ਮਰਡਰ ਕਰ ਦਿੱਤਾ। ਮਤਲਬ ਇਸ ਨੂੰ ਕਿਵੇਂ, ਮਤਲਬ ਇਹ ਇਹ ਕਿਵੇਂ ਜਿਹੜਾ ਆ ਰਿਲਾਇਬਲ ਹੋਏਗਾ ਵੀ?
ਦੇਖੋ ਜੀ, ਇਹਦਾ ਮੈਂ ਮਤਲਬ ਇਨਵੈਸਟੀਗੇਸ਼ਨ is ongoing, ਸੋ ਮੈਂ ਵੀ ਇਸ ਤੇ ਮੇਰਾ ਬਹੁਤ ਜ਼ਿਆਦਾ ਕਮੈਂਟ ਕਰਨਾ ਠੀਕ ਨਹੀਂ, ਪਰ ਇਹਦਾ ਇੱਕ ਪਰਸਪੈਕਟਿਵ ਇਹ ਵੀ ਹੈਗਾ ਕਿ ਦੋ ਗਰੁੱਪਾਂ ਦੀ ਲੜਾਈ ਸੀ, ਕੋਈ ਇੱਕ ਆਰਗੇਨਾਈਜ਼ਡ ਅਟੈਕ ਜਾਂ ਪੁਲਿਸ ਨੂੰ ਘਾਤ ਲਾ ਕੇ ਨਹੀਂ ਮਾਰਿਆ। ਸੋ ਉੱਥੇ ਪੁਲਿਸ ਇੰਟਰਵੀਨ ਕਰਨ ਗਈ, ਉਸ ਦੇ ਵਿੱਚ ਜਿਹੜੀ ਜਿਹੜਾ ਇੱਕ ਝਗੜਾ ਹੋ ਰਿਹਾ ਸੀ, ਉਸ ਦੇ ਵਿੱਚ ਉਹ ਸ਼ਹੀਦ ਹੋਏ।
ਸਰ, ਪੰਜਾਬ ਦਾ ਇੱਕ ਵੱਡਾ ਇਸ਼ੂ ਕਾਂਸਟੇਬਲ ਅਮਨਦੀਪ ਕੌਰ ਨੂੰ ਵੀ ਲੈ ਕੇ ਬਣਿਆ ਹੈ ਕਿ ਜਿਸ ਤਰ੍ਹਾਂ ਦੀ ਡਰਾਈਵ ਤੁਸੀਂ ਛੇੜੀ ਹੋਈ ਹੈ, ਉਹ ਜ਼ਰੂਰ ਕਿ ਪੰਜਾਬ ਪੁਲਿਸ ਦੇ ਜੇ ਕੋਈ ਬਲੈਕ ਸ਼ੀਪ ਸੀਗੇ, ਉਹਨਾਂ ਤੱਕ ਵੀ ਤੁਹਾਡੇ ਹੱਥ ਪਹੁੰਚੇ। ਉਹਨੂੰ ਲੈ ਕੇ ਵੀ ਇੱਕ ਇਸ਼ੂ ਬਣਿਆ ਹੋਇਆ ਹੈ। ਉਸ ਕੇਸ ਸੰਬੰਧੀ ਹੁਣ ਕੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਅੱਗੇ ਇਨਵੈਸਟੀਗੇਸ਼ਨ ਕਿੱਥੇ ਤੱਕ ਜਾ ਸਕਦੀ ਹੈ?
ਦੇਖੋ ਜੀ, ਉਸ ਅਗੇਨ ਜਿਵੇਂ ਮੈਂ ਕਿਹਾ, ਜਿਹੜਾ investigation is the purview of the local police, so but otherwise ਸਾਡੇ ਇਨਸਟਰਕਸ਼ਨਸ ਬਹੁਤ ਕਲੀਅਰ ਹੈ ਕਿ ਕੋਈ ਵੀ ਪੰਜਾਬ ਪੁਲਿਸ ਦਾ ਆਫੀਸਰ ਜੇ ਜੇ ਡਰੱਗਸ ਦੇ ਵਿੱਚ ਇਨਵੋਲਵ ਹੈ, ਕਿਸੇ ਹੋਰ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੈ, ਤੇ ਜੋ ਟ੍ਰੀਟਮੈਂਟ ਕ੍ਰਿਮੀਨਲਸ ਨਾਲ ਹੋਊਗਾ, ਉਹੀ ਟ੍ਰੀਟਮੈਂਟ ਕੰਸਰਨਡ ਆਫੀਸਰ ਨਾਲ ਹੋਊਗਾ।
ਯੈਲੋ ਜਿਹੜਾ ਪੀਲਾ ਪੰਜਾ
ਲਾਅ ਨੂੰ ਅਸੀਂ
ਇੱਕ ਗੱਲ ਇਹ ਵੀ ਕਹੀ ਜਾ ਰਹੀ ਹੈ ਵੀ ਤੁਹਾਡੇ
ਸਰ, ਬਲਡੋਜ਼ਰ ਦਾ ਉਹ ਲੈ ਕੇ ਕੁਝ ਲੀਡਰਸ ਜਿਹੜੇ ਨੇ, ਉਹ ਕਹਿ ਰਹੇ ਨੇ ਕਿ ਅਮਨਦੀਪ ਕੌਰ ਦੇ ਘਰ ਦੇ ਵੀ ਬਲਡੋਜ਼ਰ ਚੱਲਣਾ ਚਾਹੀਦਾ ਹੈ, ਪੀਲਾ ਪੰਜਾ ਉੱਥੇ ਵੀ ਚੱਲਣਾ ਚਾਹੀਦਾ ਹੈ। ਤਾਂ ਜਿਸ ਤਰ੍ਹਾਂ ਦਾ ਐਕਸ਼ਨ ਕ੍ਰਿਮੀਨਲਸ ਤੇ ਬਾਕੀ ਕ੍ਰਿਮੀਨਲਸ ਤੇ ਹੋ ਰਿਹਾ ਹੈ, ਕੋਈ ਵੀ ਬਲੈਕ ਸ਼ੀਪ ਜੇ ਪੰਜਾਬ ਪੁਲਿਸ ਦੇ ਵਿੱਚ ਵੀ ਮਿਲਦੀ ਆ, ਸੇਮ ਟਰੀਟ ਕੀਤਾ ਜਾਏਗਾ ਉਹਨਾਂ ਨੂੰ?
ਦੇਖੋ ਜੀ, ਜਿੱਥੋਂ ਤੱਕ ਇਹ ਜਿਹੜਾ, frankly law is very clear, ਜਿਹੜਾ ਐਨਡੀਪੀਐਸ ਐਕਟ ਦੇ ਵਿੱਚ ਪੁਲਿਸ ਦੇ ਕੋਲ ਕੋਈ ਪਾਵਰਸ ਨਹੀਂ ਹੈ ਡੈਮੋਲੀਸ਼ਨ ਦੇ। ਸੋ ਇਸ ਦੇ ਵਿੱਚ ਪੁਲਿਸ ਦਾ ਜਿਹੜੇ ਡੈਮੋਲੀਸ਼ਨਸ ਹੋ ਰਹੇ ਹੈਗੇ, ਜਿਹੜੀ ਕੰਸਰਨਡ ਏਜੰਸੀ ਹੈ, ਮੰਨ ਲਓ ਕਿਤੇ ਗਵਰਨਮੈਂਟ ਲੈਂਡ ਤੇ ਕੋਈ ਐਨਕਰੋਚਮੈਂਟ ਹੈ ਕਿਤੇ ਕੋਈ, ਉਸ ਨੂੰ due process of law follow ਕਰਕੇ ਜਿਹੜੇ ਕੰਸਰਨ ਡਿਪਟੀ ਕਮਿਸ਼ਨਰਸ ਹੈਗੇ ਜਾਂ ਬੀਡੀਪੀਓਜ਼ ਹੈਗੇ, ਉਹ ਜਦੋਂ ਪੁਲਿਸ ਅਸਿਸਟੈਂਸ ਮੰਗਦੇ ਹੈ, ਸੋ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਕਿ ਜਿਹੜੇ ਕੰਸਰਨ ਪਾਰਟੀ।